ਝੂਠ ਬਣਾ ਕੇ ਦਿੰਦਾ ਸੀ, ਫਿਰ ਪ੍ਰਸ਼ਾਦ ਕਰਦਾ ਸੀ। ਮੈਂ ਆਉਂਦਾ ਨਹੀਂ ਸੀ ਪ੍ਰਸ਼ਾਦ ਕਰਨਾ, ਮੈਂ ਲੱਗੀ ਨਹੀਂ ਸੀ, ਆ ਤਾਂ ਜਾਂਦਾ, ਮੈਂ ਕੀਤਾ ਨਹੀਂ ਸੀ ਕਦੇ।
ਹੂੰ।
ਤੇ ਮੈਂ ਹੁਣ ਤੇ ਪ੍ਰਸ਼ਾਦ ਘਰ ਖਾਵਾਂਗੇ, ਤੇ ਪ੍ਰਸ਼ਾਦ ਕਰਦਾ ਬਹੁਤ ਸਵਾਦ। ਮੈਂ ਤਾਂ ਰਕਾਨ ਬਣ ਕੇ ਖਾ ਲੈਂਦੀ ਰੱਜ ਕੇ, ਮੁੜ ਕੇ ਭੁੱਖ ਹੀ ਨਾ ਲੱਗਦੀ ਸਾਰਾ ਦਿਨ। ਤੇ ਬਥੇਰੀ ਸੇਵਾ ਕਰਦਾ ਸੀ, ਵਾਧੂ ਸੇਵਾ ਕਰਦਾ ਸੀ, ਆਪਾਂ ਨੂੰ ਨਹੀਂ ਮੰਦਾ ਬੋਲਿਆ।
ਉਹਨੇ ਤੈਨੂੰ ਆਖਿਆ ਨੀ ਵੀ ਤੂੰ ਸਿੱਖ ਕੇ ਨਹੀਂ ਆਈ ਕੜਾਹ ਬਣਾਉਣਾ?
ਐ ਨਹੀਂ ਮੈਨੂੰ ਆਖਿਆ।
ਹਾਂ, ਤੇ ਤੂੰ ਸਿੱਖਿਆ ਕਿਉਂ ਨਹੀਂ?
ਸਿੱਖਿਆ ਪਿਆਰੇ ਨੂੰ ਆਵਾਜ਼ ਮਾਰ ਲੈਂਦੇ, ਪਿਆਰੇ ਨੂੰ ਪੁੱਛੀਗਾ ਕਿੰਨਾ ਖਾਧਾ।
ਨਹੀਂ, ਤੂੰ ਸਿੱਖਿਆ ਕਾਹਤੋਂ ਨਹੀਂ ਗਾ?
ਉਹ ਨਹੀਂ ਸਿੱਖਿਆ, ਮੇਰੀ ਮਾਂ ਬਣਾ ਲੈਂਦੀ, ਮੈਂ ਬਾਹਰ ਦਾ ਕੰਮ ਕਰਦੀ ਹੁੰਦੀ ਸੀ।
ਅੱਛਾ।
ਸਿੱਖਣ ਨੂੰ ਤਾਂ ਸੌਖਾ ਹੀ ਹੈ, ਆਟਾ ਭੰਨ ਲੈਣਾ, ਜਦੋਂ ਵਾਸ਼ਨਾ ਆਉਣ ਲੱਗ ਜੇ ਕਿ ਵੱਢ।
ਹੂੰ। ਤੇ ਬਣਾ ਕੇ ਤਾਂ ਤੈਨੂੰ ਬਾਪੂ ਖਵਾਉਂਦਾ ਰਿਹਾ, ਹੁਣ ਤੂੰ ਦੱਸਦੀ ਆ।
ਬਾਪੂ ਹੀ ਕਰਦਾ ਰਿਹਾ ਪ੍ਰਸ਼ਾਦ ਤਾਂ, ਜਾਂ ਬੇਬੇ ਕਰਦੀ ਰਹੀ ਹੈ।
ਅੱਛਾ।
ਮਹੀਨੇ ਤੋਂ ਕਰਦੇ ਸੰਗਰਾਂਦ ਵਾਲੇ ਦਿਨ ਮਈਆਂ ਸੂਈਆਂ ਸੀ।
ਹੂੰ।
ਤੇ ਮੁੜ ਕੇ ਕੈਲੋ ਕਰਨ ਲੱਗੀ ਬਾਣੀ ਪੜ੍ਹ ਕੇ, ਇਹ ਤਗੜੀ ਹੋ ਗਈ ਸੀ, ਬਾਣੀ ਪੜ੍ਹ ਕੇ ਬਣਾਉਂਦੀ ਹੁੰਦੀ ਸੀ।
ਹੂੰ।